ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ On Air। ਇਸ ਵੇਲੇ ਦੀ ਵੱਡੀ ਖਬਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਸਾਹਮਣੇ ਆ ਰਹੀ ਹੈ। ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਵੱਡਾ ਝਟਕਾ ਪੰਜਾਬ ਸਰਕਾਰ ਨੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 58 ਤਹਿਸੀਲਦਾਰਾਂ ਤੇ 177 ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ। ਇਧਰੋਂ ਚੱਕ ਚੱਕ ਕੇ ਉਧਰ ਮਾਰੇ ਨੇ, ਕਿਉਂਕਿ ਉਹਨਾਂ ਨੇ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਸੀ। ਮੁੱਖ ਮੰਤਰੀ ਪੰਜਾਬ ਐਕਸ਼ਨ ਮੋਡ ਦੇ ਵਿੱਚ ਆ ਗਏ ਨੇ। ਲਗਾਤਾਰ ਉਹ ਐਕਸ਼ਨ ਤੇ ਐਕਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਤਹਿਸੀਲਦਾਰਾਂ ਨੇ ਕਿਹਾ ਸੀ ਕਿ ਸਾਡੇ ਤਿੰਨ ਬੰਦਿਆਂ ਤੇ ਵਿਜੀਲੈਂਸ ਵਿਭਾਗ ਨੇ ਜਾਂਚ ਦੇ ਲਈ ਪਰਚੇ ਪਾਏ ਨੇ, ਉਹਨਾਂ ਦੇ ਜਿਹੜੀ ਵੀ ਕਾਰਵਾਈ ਕੀਤੀ ਜਾ ਰਹੀ ਹੈ ਉਸ ਨੂੰ ਰੋਕੋ ਤਾਂ ਕਿ ਕਿਸੇ ਹੋਰ ਤੇ ਅਜਿਹੀਆਂ ਕਾਰਵਾਈਆਂ ਨਾ ਹੋਣ। ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕਹਿੰਦੇ ਨੇ ਵੀ ਕਿਉਂ ਬਈ, ਜੇਕਰ ਤੁਸੀਂ ਕੁਝ ਗਲਤ ਕਰੋਗੇ ਤਾਂ ਵਿਜੀਲੈਂਸ ਕੀ ਤੁਹਾਨੂੰ ਬਖਸ਼ੂਗੀ? ਇਹੀ ਜਿਹੜੇ ਬੋਲ ਸੀ ਉਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਸਨ ਤੇ ਅੱਜ ਉਹ ਹੋਰ ਐਕਸ਼ਨ ਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ 58 ਤਹਿਸੀਲਦਾਰਾਂ, 117 ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕਰ ਦਿੱਤੇ ਨੇ, ਜਿਨ੍ਹਾਂ ਦੀਆਂ ਰਿਪੋਰਟਾਂ, ਜਿਨ੍ਹਾਂ ਦੇ ਨਾਮ ਮੇਰੇ ਹੱਥ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਜੇ ਗੱਲ ਕਰੀਏ ਤਹਿਸੀਲਦਾਰਾਂ ਦੀ ਤਾਂ ਉਹਨਾਂ ਦੇ ਵਿੱਚ ਪਹਿਲਾ ਨਾਮ ਆਉਂਦਾ ਹੈ ਹਰਕਰਮ ਸਿੰਘ ਦਾ, ਜਿਨ੍ਹਾਂ ਨੂੰ ਅੰਮ੍ਰਿਤਸਰ 1 ਤੋਂ ਬਦਲ ਕੇ ਮਾਨਸਾ ਕਰਤਾ ਹੈ। ਜਗਸੀਰ ਸਿੰਘ ਮਿੱਤਲ, ਉਹਨਾਂ ਨੂੰ ਵੀ ਅੰਮ੍ਰਿਤਸਰ ਤੋਂ ਤਬਾਦਲਾ ਕਰਕੇ ਉਹਨਾਂ ਦਾ ਫਾਜ਼ਿਲਕਾ ਭੇਜ ਦਿੱਤਾ ਹੈ। ਰਾਜਵਿੰਦਰ ਕੌਰ ਅੰਮ੍ਰਿਤਸਰ ਤੋਂ ਉਹਨਾਂ ਨੂੰ ਸੰਗਰੂਰ ਭੇਜ ਦਿੱਤਾ ਹੈ। ਮਨਜੀਤ ਸਿੰਘ ਨੂੰ ਬਾਬਾ ਬਕਾਲਾ ਤੋਂ ਫਾਜ਼ਿਲਕਾ, ਅਮਰਜੀਤ ਸਿੰਘ ਨੂੰ ਲੋਪੋਕੇ ਤੋਂ ਮਾਨਸਾ, ਰਾਕੇਸ਼ ਕੁਮਾਰ ਗਰਗ ਨੂੰ ਬਰਨਾਲਾ ਤੋਂ ਪਠਾਨਕੋਟ ਤੇ ਪਰਮਜੀਤ ਸਿੰਘ ਬਰਾੜ ਨੂੰ ਵੀ ਬਠਿੰਡਾ ਤੋਂ ਗੁਰਦਾਸਪੁਰ, ਤਨਵੀਰ ਕੌਰ ਨੂੰ, ਉਹ ਲੇਬਰ ਕਮਿਸ਼ਨਰ ਚੰਡੀਗੜ੍ਹ ਸੀਗੇ, ਜਿਨ੍ਹਾਂ ਨੂੰ ਫਿਰੋਜ਼ਪੁਰ ਭੇਜ ਦਿੱਤਾ ਗਿਆ। ਰਿਤੂ ਗੁਪਤਾ, ਜਿਨ੍ਹਾਂ ਨੂੰ ਚੰਡੀਗੜ੍ਹ ਤੋਂ ਮੋਗਾ ਭੇਜ ਦਿੱਤਾ ਗਿਆ। ਵਿਕਾਸ ਸ਼ਰਮਾ ਨੂੰ ਖਮਾਣੋ ਤੋਂ ਮੋਗਾ ਭੇਜ ਦਿੱਤਾ ਗਿਆ। ਜਿੰਸੂ ਬਾਂਸਲ ਅਮਲੋਹ ਤੋਂ ਤਰਨਤਾਰਨ ਭੇਜ ਦਿੱਤਾ ਗਿਆ। ਵਿਸ਼ਾਲ ਵਰਮਾ ਫਤਿਹਗੜ੍ਹ ਸਾਹਿਬ ਤੋਂ ਤਰਨਤਾਰਨ ਭੇਜ ਦਿੱਤਾ ਗਿਆ। ਸੁਖਬੀਰ ਕੌਰ ਨੂੰ ਅਬੋਹਰ ਤੋਂ ਪਠਾਨਕੋਟ, ਜਗਤਾਰ ਸਿੰਘ ਨੂੰ ਬਟਾਲਾ ਤੋਂ ਬਠਿੰਡਾ, ਹਰਮਿੰਦਰ ਸਿੰਘ ਨੂੰ ਟਾਂਡਾ ਤੋਂ ਫਿਰੋਜ਼ਪੁਰ, ਲਖਵਿੰਦਰ ਸਿੰਘ ਨੂੰ ਗੜ੍ਹਸ਼ੰਕਰ ਤੋਂ ਬਰਨਾਲਾ, ਮਨਵੀਰ ਸਿੰਘ ਢਿੱਲੋਂ ਨੂੰ ਦਸੂਹਾ ਤੋਂ ਮਾਨਸਾ, ਗੁਰਪ੍ਰੀਤ ਨੂੰ ਆਦਮਪੁਰ ਤੋਂ ਸ਼੍ਰੀ ਮੁਕਤਸਰ ਸਾਹਿਬ, ਪ੍ਰਦੀਪ ਕੁਮਾਰ ਨੂੰ ਨਕੋਦਰ ਤੋਂ ਬਰਨਾਲਾ, ਗੁਰਪ੍ਰੀਤ ਸਿੰਘ ਨੂੰ ਜਲੰਧਰ ਤੋਂ ਮੁਕਤਸਰ ਤੇ ਰਾਮਚੰਦ ਨੂੰ ਜਲੰਧਰ 2 ਤੋਂ ਫਰੀਦਕੋਟ ਭੇਜਿਆ ਗਿਆ ਹੈ। ਸਪਨਦੀਪ ਕੌਰ, ਜਿਸ ਨੂੰ ਜਲੰਧਰ 1 ਤੋਂ ਬਰਨਾਲਾ ਭੇਜ ਦਿੱਤਾ ਗਿਆ ਹੈ। ਸੰਦੀਪ ਕੁਮਾਰ ਨੂੰ ਜਲੰਧਰ ਤੋਂ ਮਾਨਸਾ, ਬਲਜਿੰਦਰ ਸਿੰਘ ਨੂੰ ਫਗਵਾੜਾ ਤੋਂ ਫਾਜ਼ਿਲਕਾ, ਹਰਮਿੰਦਰ ਸਿੰਘ ਨੂੰ ਭੁਲੱਥ ਤੋਂ ਸੰਗਰੂਰ, ਵਰਿੰਦਰ ਭਾਟੀਆ ਨੂੰ ਕਪੂਰਥਲਾ ਤੋਂ ਮਾਨਸਾ, ਵਿਸ਼ਵਜੀਤ ਸਿੰਘ ਸਿੱਧੂ ਨੂੰ ਸੁਲਤਾਨਪੁਰ ਲੋਧੀ ਤੋਂ ਸੰਗਰੂਰ, ਕਰਮਜੋਤ ਸਿੰਘ ਨੂੰ ਸਮਰਾਲਾ ਤੋਂ ਤਰਨਤਾਰਨ, ਰੇਸ਼ਮ ਸਿੰਘ ਲੁਧਿਆਣਾ ਤੋਂ ਗੁਰਦਾਸਪੁਰ। ਅਜਿਹੇ ਤਰੀਕੇ ਨਾਲ ਇਹ 30 ਜਾਣੇ ਨੇ ਜਿਨ੍ਹਾਂ ਦਾ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਇਹਨਾਂ ਦੀਆਂ ਵੱਖ-ਵੱਖ ਥਾਵਾਂ ਤੇ ਬਦਲੀਆਂ ਕਰ ਦਿੱਤੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਇਹਨਾਂ ਦੇ ਹੋਰ ਸਾਥੀ ਨੇ, ਕਿਉਂਕਿ 58 ਤਹਿਸੀਲਦਾਰਾਂ ਦੀ ਇਹ ਲਿਸਟ ਹੈ ਤੇ 117 ਨਾਇਬ ਤਹਿਸੀਲਦਾਰਾਂ ਦੀ ਇਹ ਲਿਸਟ ਹੈ। ਜੇ ਇਹਨਾਂ ਦਾ ਵੀ ਜ਼ਿਕਰ ਕੀਤਾ ਜਾਵੇ ਤਾਂ ਇਹਨਾਂ ਨੂੰ ਵੀ ਮੋਹਾਲੀ ਵਰਗੇ ਸ਼ਹਿਰਾਂ ਤੋਂ ਚੱਕ ਕੇ ਗੁਰਦਾਸਪੁਰ ਭੇਜਿਆ ਗਿਆ, ਰੂਪਨਗਰ ਤੋਂ ਚੱਕ ਕੇ ਫਿਰੋਜ਼ਪੁਰ ਭੇਜਿਆ ਗਿਆ। ਕਹਿ ਸਕਦੇ ਆ ਕਿ ਪੰਜਾਬ ਦੇ ਸਾਰੇ ਖੂੰਜੇ ਨੇ ਜਿਹੜੇ ਉਹ ਹਿੱਲ ਗਏ ਨੇ, ਇਧਰੋਂ ਚੱਕ ਕੇ ਉਧਰ ਤੇ ਉਧਰੋਂ ਚੱਕ ਕੇ ਉਧਰ, ਸਾਰੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰਾਂ ਦਾ ਤਬਾਦਲਾ ਕਰ ਦਿੱਤਾ ਗਿਆ। ਕੱਲ ਦੀ ਜੇ ਗੱਲ ਕੀਤੀ ਜਾਵੇ, ਪੂਰਾ ਦਿਨ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏ ਸੀ। ਜਦੋਂ ਤੋਂ ਪਹਿਲੀਆਂ ਜਿਹੜੀਆਂ ਖਬਰਾਂ ਉੱਡੀਆਂ ਸੀ ਕਿ ਰੋਪੜ ਦੀ ਗੱਲ ਸਾਹਮਣੇ ਆਈ ਸੀ, ਮਾਨਸਾ ਦੀ ਗੱਲ ਸਾਹਮਣੇ ਆਈ ਸੀ, ਤਹਿਸੀਲਦਾਰ ਪੈਸੇ ਲੈਂਦੇ ਸੀ, ਤਹਿਸੀਲਦਾਰ ਰਜਿਸਟਰੀਆਂ ਸਾਈਨ ਨਹੀਂ ਸੀ ਕਰਦੇ, ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਅਚਨਚੇਤ ਹੀ ਉਹਨਾਂ ਨੇ ਸਮੂਹਿਕ ਛੁੱਟੀ ਵੀ ਲੈ ਲਈ। ਜਦੋਂ ਤੋਂ ਮਾਨਸਾ ਦੇ ਵਿੱਚੋਂ ਸਰਕਾਰੀ ਰਿਕਾਰਡ ਵਿਜੀਲੈਂਸ ਨੇ ਇਕੱਠਾ ਕੀਤਾ, ਉਸ ਤੋਂ ਬਾਅਦ ਸਾਰੇ ਜਿਹੜੇ ਤਹਿਸੀਲਦਾਰ ਨੇ, ਸਾਰੇ ਨਾਇਬ ਤਹਿਸੀਲਦਾਰ ਨੇ ਆਪਣਾ ਕੰਮ ਛੱਡ ਕੇ ਬੈਠ ਗਏ। ਤਾਂ ਕਹਿੰਦੇ ਕਿ ਅਸੀਂ ਤਾਂ ਜੀ ਕੰਮ ਹੀ ਨਹੀਂ ਕਰਨਾ, ਕਿਉਂਕਿ ਸਾਡੇ ਸਾਥੀਆਂ ਨੂੰ ਛੱਡੋ, ਸਾਡੇ ਸਾਥੀਆਂ ਤੇ ਜਿਹੜੀ ਛਾਪੇਮਾਰੀ ਕੀਤੀ ਗਈ ਹੈ ਉਸ ਦਾ ਹੱਲ ਕਰੋ, ਉਹਨਾਂ ਨੂੰ ਕਲੀਨ ਚਿੱਟ ਦੇ ਦਿਓ। ਤਾਂ ਕਲੀਨ ਚਿੱਟ ਤਾਂ ਉਹਨਾਂ ਨੂੰ ਨਹੀਂ ਮਿਲੀ, ਪਰ ਇਹਨਾਂ ਸਾਰਿਆਂ ਦੇ ਹੱਥਾਂ ਦੇ ਵਿੱਚ ਚਿੱਟ ਜ਼ਰੂਰ ਫੜਾ ਦਿੱਤੀ ਗਈ ਹੈ ਕਿ ਆਹ ਚੱਕੋ ਜੀ, ਤੁਹਾਡਾ ਆਪਾਂ ਤਬਾਦਲਾ ਕਰ ਦਿੱਤਾ। ਤਾਂ ਹੁਣ ਵੱਖੋ ਵੱਖਰੀਆਂ ਥਾਵਾਂ ਤੇ ਛੇਤੀ ਤੋਂ ਛੇਤੀ ਇਹ ਜੁਆਇਨ ਕਰਨਗੇ। ਤਾਂ ਕਹਿ ਸਕਦੇ ਆ ਕਿ ਹੁਣ ਤੋਂ ਬਾਅਦ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੀ ਸਮੂਹਿਕ ਛੁੱਟੀ ਤੋਂ ਬਾਅਦ ਹੁਣ ਅਗਲੀਆਂ ਉਹਨਾਂ ਦੀਆਂ ਜੁਆਇਨਿੰਗ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਦੂਰ ਦੁਰਾਡੇ 3-300 ਕਿਲੋਮੀਟਰ ਦੀ ਦੂਰੀ ਤੇ ਉਹਨਾਂ ਦੀਆਂ ਜੁਆਇਨਿੰਗ ਨੇ ਜਿਹੜੀਆਂ ਉਹ ਕੀਤੀਆਂ ਜਾਣਗੀਆਂ, ਉਹਨਾਂ ਦੀਆਂ ਤਬਦੀਲੀਆਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਉੱਥੇ ਕੁਰਸੀਆਂ ਮਿਲਣਗੀਆਂ। ਹੁਣ ਅੱਗੇ ਕੰਮਕਾਰ ਕਿੱਦਾਂ ਦਾ ਚੱਲੇਗਾ? ਸਰਕਾਰੀ ਅਧਿਕਾਰੀ ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਨੇ, ਹੁਣ ਉਹਨਾਂ ਦਾ ਇਸ ਤੇ ਕੀ ਰੁਖ ਆਏਗਾ, ਹੁਣ ਉਹ ਕੀ ਕਹਿਣਗੇ, ਇਹ ਸਭ ਕੁਝ ਤਾਂ ਹਲੇ ਵੇਖਣਾ ਬਾਕੀ ਹੈ। ਪਰ ਉੱਥੇ ਹੀ ਜੇ ਆਪਾਂ ਗੱਲ ਕੀਤੀ ਜਾਵੇ, ਵੱਖ-ਵੱਖ ਮਹਿਕਮਿਆਂ ਤੇ ਸਰਕਾਰ ਨੇ ਲਗਾਮ ਕੱਸਣੀ ਸ਼ੁਰੂ ਕਰ ਦਿੱਤੀ ਹੈ। ਵਿਜੀਲੈਂਸ ਵਿਭਾਗ ਹਰ ਇੱਕ ਵਰਗ ਨੂੰ ਖਿੱਚਦਾ ਹੋਇਆ ਨਜ਼ਰ ਆ ਰਿਹਾ, ਜਿਨ੍ਹਾਂ ਦੇ ਵਿੱਚ ਮੈਨੂੰ ਲੱਗਦਾ ਕਿ ਅਗਲੀ ਵਾਰੀ ਹੈ ਜਿਹੜੀ ਉਹ ਪਟਵਾਰੀਆਂ ਦੀ ਵੀ ਆਉਣ ਲੱਗੀ ਹੈ, ਕਿਉਂਕਿ ਪਟਵਾਰੀਆਂ ਦੇ ਵੀ ਬਹੁਤ ਮਸਲੇ ਸਾਹਮਣੇ ਆ ਰਹੇ ਨੇ। ਲਗਾਤਾਰ ਪਟਵਾਰੀ ਨੇ ਜਿਹੜੇ ਉਹ ਰਿਸ਼ਵਤਾਂ ਦੇ ਚੱਕਰਾਂ ਦੇ ਵਿੱਚ ਫੜੇ ਜਾ ਰਹੇ ਨੇ, ਕਿਤੇ 50,000, ਕਿਤੇ 25,000, ਕਿਤੇ 30,000। ਰੂਟੀਨ ਦੀਆਂ ਇਹ ਖਬਰਾਂ ਆ ਰਹੀਆਂ ਨੇ ਕਿ ਫਾਜ਼ਿਲਕਾ ਚੋਂ ਫੜਿਆ ਗਿਆ, ਬਠਿੰਡੇ ਚੋਂ ਫੜਿਆ ਗਿਆ, ਮੋਗੇ ਤੋਂ ਫੜਿਆ ਗਿਆ, ਬਰਨਾਲੇ ਤੋਂ ਫੜਿਆ ਗਿਆ, ਮਾਨਸਾ ਤੋਂ ਫੜਿਆ ਗਿਆ। ਸੋ ਇਸੇ ਤਰੀਕੇ ਦੇ ਨਾਲ ਹੁਣ ਲੱਗਦਾ ਕਿ ਅਗਲੀ ਵਾਰੀ ਹੈ ਜਿਹੜੀ ਉਹ ਪਟਵਾਰੀਆਂ ਤੇ ਆਉਣ ਵਾਲੀ ਹੈ। ਪਰ ਕਿਹੜੇ-ਕਿਹੜੇ ਮਹਿਕਮੇ ਨੇ ਜਿਨ੍ਹਾਂ ਨੂੰ ਹੁਣ ਵਿਜੀਲੈਂਸ ਘੜੀਸੇਗਾ, ਕਿੰਨੀ ਕੁ ਰਿਸ਼ਵਤਖੋਰੀ ਨੂੰ ਹੁਣ ਹਟਾਇਆ ਜਾਵੇਗਾ, ਕਿੰਨੀਆਂ ਕੁ ਦੀਆਂ ਲਗਾਮਾਂ ਨੇ ਜਿਹੜੀਆਂ ਉਹ ਕਸੀਆਂ ਜਾਣਗੀਆਂ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਸਰਕਾਰੀ ਅਫਸਰ ਨੇ ਹੁਣ ਧਰਨੇ ਦੇਣ ਲੱਗੇ ਜਾਂ ਫਿਰ ਸਮੂਹਿਕ ਛੁੱਟੀ ਤੇ ਜਾਣ ਲੱਗੇ ਜ਼ਰੂਰ ਗੁਰੇਜ਼ ਕਰਨਗੇ, ਕਿਉਂਕਿ ਜਿਸ ਹਿਸਾਬ ਦੇ ਨਾਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਇਸ ਵਾਰ ਇਹ ਐਕਸ਼ਨ ਕਰ ਦਿਖਾਇਆ ਕਿ ਛੁੱਟੀ ਤੇ ਜਾਂਦੇ ਹੋ ਜਾਓ, 5 ਵਜੇ ਤੱਕ ਮੁੜ ਆਓਗੇ, ਚੰਗੀ ਗੱਲ ਹੈ, ਜੇਕਰ ਨਹੀਂ ਪਰਤੇ ਤਾਂ ਸਾਡੇ ਕੋਲੇ ਹੋਰ ਬਥੇਰੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਬੈਠੇ ਨੇ। ਈਵਨ ਕਿ 5 ਵਜੇ ਤੱਕ ਤਾਂ ਕਈ ਥਾਵਾਂ ਤੇ ਕਈ ਹੋਰ ਨੂੰ ਅਫਸਰਾਂ ਨੂੰ ਸੀਗਾ ਜਿਹੜਾ ਮੇਨ ਆਪਣੇ ਹੀ ਏਰੀਆਜ਼ ਦੇ ਵਿੱਚੋਂ ਅੱਡ ਅੱਡ ਡਿਊਟੀਆਂ ਤੋਂ ਹਟਾ ਕੇ ਉਹਨਾਂ ਨੂੰ ਉਹਨਾਂ ਦੇ ਕੁਰਸੀਆਂ ਤੇ ਬਿਠਾ ਦਿੱਤਾ ਗਿਆ ਸੀ। ਪਰ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ, ਕਦੋਂ ਤੱਕ ਸਾਰੇ ਜਾਣੇ ਜੁਆਇਨ ਕਰਦੇ ਨੇ ਜਾਂ ਫਿਰ ਕਿੱਥੇ-ਕਿੱਥੇ ਨਵੀਆਂ ਹੋਰ ਖਬਰਾਂ, ਨਵੀਆਂ ਹੋਰ ਅਪਡੇਟਸ ਵੇਖਣ ਨੂੰ ਮਿਲਦੀਆਂ ਨੇ, ਕਿਉਂਕਿ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਜਿਹੜੇ ਵੱਖ-ਵੱਖ ਥਾਵਾਂ ਤੇ ਜਾਣਗੇ, ਕੋਈ ਨਾ ਕੋਈ ਐਕਸ਼ਨ ਤਾਂ ਉਹਨਾਂ ਦਾ ਸਾਹਮਣੇ ਆਏਗਾ ਹੀ ਆਏਗਾ। ਸੋ ਇਸੇ ਤਰ੍ਹਾਂ ਹੀ ਐਕਸ਼ਨ ਆ ਜਿਹੜਾ ਸਰਕਾਰ ਦਾ ਬਰਕਰਾਰ ਹੈ ਤੇ ਦੂਜੇ ਪਾਸੇ ਸਾਡੇ ਕਿਸਾਨ ਨੇ ਜਿਹੜੇ ਉਹ ਵੀ ਲਗਾਤਾਰ ਰਿਐਕਸ਼ਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਵੱਖ-ਵੱਖ ਥਾਵਾਂ ਤੋਂ ਉਹਨਾਂ ਦੀਆਂ ਵੀ ਹੁਣ ਤੱਕ ਬਹੁਤ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਵਾਏ ਆ ਕਿ ਕਿਸ ਹਿਸਾਬ ਦੇ ਨਾਲ ਪੰਜਾਬ ਪੁਲਿਸ, ਚੰਡੀਗੜ੍ਹ ਪੁਲਿਸ ਹੈ ਜਿਹੜੀ ਉਹ ਵੱਖ-ਵੱਖ ਥਾਵਾਂ ਤੇ ਲੱਗੀ ਹੋਈ ਹੈ। ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਆਉਣ ਨਹੀਂ ਦਿੱਤਾ ਗਿਆ। ਤਾਂ ਹੁਣ ਆਖਰੀ ਸਮੇਂ ਤੱਕ ਈਵਨਿੰਗ ਹੁੰਦਿਆਂ ਹੁੰਦਿਆਂ ਇਹ ਸੀਗਾ ਕਿ ਹੁਣ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕਿਸਾਨਾਂ ਦੇ ਲਈ ਕੀ ਕਹਿਣਗੇ, ਕੀ ਐਲਾਨ ਕਰਨਗੇ, ਪਰ ਨਹੀਂ ਪਤਾ ਸੀ ਕਿ ਹਲੇ ਤੱਕ ਉਹ ਤਹਿਸੀਲਦਾਰਾਂ ਦੇ ਕੰਮ ਤੇ ਹੀ ਲੱਗੇ ਹੋਏ ਨੇ। ਤਹਿਸੀਲਦਾਰਾਂ ਦੇ ਤਬਾਦਲੇ ਤੁਹਾਡੇ ਨਾਲ ਸਾਂਝੇ ਕੀਤੇ ਨੇ। 58 ਤਹਿਸੀਲਦਾਰ ਨੇ, 117 ਨਾਇਬ ਤਹਿਸੀਲਦਾਰ ਨੇ ਜਿਨ੍ਹਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ, ਵੱਖ-ਵੱਖ ਏਰੀਆ ਦੇ ਵਿੱਚ ਭੇਜ ਦਿੱਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲਿਸਟਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਕਿਸੇ ਨੂੰ ਹੋਰ ਲਿਸਟ ਚਾਹੀਦੀ ਹੋਵੇ ਤਾਂ ਉਹ ਸਾਡੇ ਨਾਲ ਜਿਹੜਾ ਸੰਪਰਕ ਕਰ ਸਕਦਾ ਹੈ। ਕਮੈਂਟਸ ਦੇ ਵਿੱਚ ਤੁਸੀਂ ਆਪਣੀ ਰਾਏ ਸਾਂਝੀ ਕਰ ਸਕਦੇ ਹੋ, ਪੰਜਾਬ ਸਰਕਾਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਾਂ ਫਿਰ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਤੁਸੀਂ ਸਾਡੇ ਨਾਲ ਜ਼ਰੂਰ ਸਾਂਝਾ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ On Air। ਇਸ ਵੇਲੇ ਦੀ ਵੱਡੀ ਖਬਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਸਾਹਮਣੇ ਆ ਰਹੀ ਹੈ। ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਵੱਡਾ ਝਟਕਾ ਪੰਜਾਬ ਸਰਕਾਰ ਨੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 58 ਤਹਿਸੀਲਦਾਰਾਂ ਤੇ 177 ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ। ਇਧਰੋਂ ਚੱਕ ਚੱਕ ਕੇ ਉਧਰ ਮਾਰੇ ਨੇ, ਕਿਉਂਕਿ ਉਹਨਾਂ ਨੇ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਸੀ। ਮੁੱਖ ਮੰਤਰੀ ਪੰਜਾਬ ਐਕਸ਼ਨ ਮੋਡ ਦੇ ਵਿੱਚ ਆ ਗਏ ਨੇ, ਲਗਾਤਾਰ ਉਹ ਐਕਸ਼ਨ ਤੇ ਐਕਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਤਹਿਸੀਲਦਾਰਾਂ ਨੇ ਕਿਹਾ ਸੀ ਕਿ ਸਾਡੇ ਤਿੰਨ ਬੰਦਿਆਂ ਤੇ ਵਿਜੀਲੈਂਸ ਵਿਭਾਗ ਨੇ ਜਾਂਚ ਦੇ ਲਈ ਪਰਚੇ ਪਾਏ ਨੇ, ਉਹਨਾਂ ਦੇ ਜਿਹੜੀ ਵੀ ਕਾਰਵਾਈ ਕੀਤੀ ਜਾ ਰਹੀ ਹੈ ਉਸ ਨੂੰ ਰੋਕੋ ਤਾਂ ਕਿ ਕਿਸੇ ਹੋਰ ਤੇ ਅਜਿਹੀਆਂ ਕਾਰਵਾਈਆਂ ਨਾ ਹੋਣ। ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕਹਿੰਦੇ ਨੇ ਵੀ ਕਿਉਂ ਬਈ, ਜੇਕਰ ਤੁਸੀਂ ਕੁਝ ਗਲਤ ਕਰੋਗੇ ਤਾਂ ਵਿਜੀਲੈਂਸ ਕੀ ਤੁਹਾਨੂੰ ਬਖਸ਼ੂਗੀ? ਇਹੀ ਜਿਹੜੇ ਬੋਲ ਸੀ ਉਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਸਨ ਤੇ ਅੱਜ ਉਹ ਹੋਰ ਐਕਸ਼ਨ ਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ 58 ਤਹਿਸੀਲਦਾਰਾਂ, 117 ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕਰ ਦਿੱਤੇ ਨੇ, ਜਿਨ੍ਹਾਂ ਦੀਆਂ ਰਿਪੋਰਟਾਂ, ਜਿਨ੍ਹਾਂ ਦੇ ਨਾਮ ਮੇਰੇ ਹੱਥ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਜੇ ਗੱਲ ਕਰੀਏ ਤਹਿਸੀਲਦਾਰਾਂ ਦੀ ਤਾਂ ਉਹਨਾਂ ਦੇ ਵਿੱਚ ਪਹਿਲਾ ਨਾਮ ਆਉਂਦਾ ਹੈ ਹਰਕਰਮ ਸਿੰਘ ਦਾ, ਜਿਨ੍ਹਾਂ ਨੂੰ ਅੰਮ੍ਰਿਤਸਰ 1 ਤੋਂ ਬਦਲ ਕੇ ਮਾਨਸਾ ਕਰਤਾ ਹੈ। ਜਗਸੀਰ ਸਿੰਘ ਮਿੱਤਲ, ਉਹਨਾਂ ਨੂੰ ਵੀ ਅੰਮ੍ਰਿਤਸਰ ਤੋਂ ਤਬਾਦਲਾ ਕਰਕੇ ਉਹਨਾਂ ਦਾ ਫਾਜ਼ਿਲਕਾ ਭੇਜ ਦਿੱਤਾ ਹੈ। ਰਾਜਵਿੰਦਰ ਕੌਰ ਅੰਮ੍ਰਿਤਸਰ ਤੋਂ ਉਹਨਾਂ ਨੂੰ ਸੰਗਰੂਰ ਭੇਜ ਦਿੱਤਾ ਹੈ। ਮਨਜੀਤ ਸਿੰਘ ਨੂੰ ਬਾਬਾ ਬਕਾਲਾ ਤੋਂ ਫਾਜ਼ਿਲਕਾ, ਅਮਰਜੀਤ ਸਿੰਘ ਨੂੰ ਲੋਪੋਕੇ ਤੋਂ ਮਾਨਸਾ, ਰਾਕੇਸ਼ ਕੁਮਾਰ ਗਰਗ ਨੂੰ ਬਰਨਾਲਾ ਤੋਂ ਪਠਾਨਕੋਟ ਤੇ ਪਰਮਜੀਤ